ਕਿਸਾਨ ਵਿਰੋਧੀ ਸਰਕਾਰ ਮੁਰਦਾਬਾ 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 ਕਿਸਾਨ ਵਿਰੋਧੀ ਸਰਕਾਰ ਹਾਏ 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 ਕਿਸਾਨ ਵਿਰੋਧੀ ਸਰਕਾਰ ਹਾਏ ਹਾਏ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਦਿੱਲੀ ਦੀ ਸਰਕਾਰਾਂ ਦੇ ਹੱਥੋਂ ਸੱਤਾ ਗਈ ਆ ਕਿ ਜਿਹੜੇ ਦਿੱਲੀ ਦੇ ਇਹਨਾਂ ਦੇ ਤੇਜਨੀ ਬਾੜ ਉਹਨੇ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ ਜਿਹਦੇ ਕਾਰਨ ਸਾਡੇ ਵਪਾਰੀ ਵਰਗ ਕਿਸਾਨ ਵਰਗ ਤੇ ਜਿਹੜੇ ਹੋਰ ਸਾਰੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਤੱਕੇ ਦੇ ਨਾਲ ਸਾਡਾ ਉੱਥੋਂ ਜਿਹੜਾ ਕਿਸਾਨੀ ਨਾਲ ਰਿਲੇਟਿਡ ਧਰਨਾ ਸੀ ਜਿਹੜਾ ਸਾਡੇ ਢੱਲੇਵਾਲ ਸਾਹਿਬ ਉਹ ਹੜਤਾਲ ਤੇ ਬੈਠੇ ਸੀ ਤੇ ਉਹਨਾਂ ਨੂੰ ਰਾਤ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਨੂੰ ਬਲਾ ਕੇ ਪਿੱਛੇ ਛੁਰਾ ਮਾਰਿਆ ਗਿਆ ਉਸ ਤੋਂ ਬਾਅਦ ਧੱਕੇ ਦੇ ਨਾਲ ਉਥੋਂ ਕਿਸਾਨ ਠਾਏ ਗਏ ਨੇ ਲੋਕਤੰਤਰ ਦਾ ਘਰਨਾ ਅਸੀਂ ਕੱਢੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਤੇ ਜਿਹੜੇ ਕਿਸਾਨ ਹੁਣ ਨਿਰਵਾਨ ਨੇ ਉਹ ਇਹ ਅੱਜ ਉਹਨਾਂ ਉਹੀ ਸਬੰਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਦਾ ਪਤਲਾ ਸੜਿਆ ਦੇਖੋ ਇਹ ਹਰ ਇੱਕ ਪ੍ਰਿੰਟ ਤੇ ਫੇਲ ਸਰਕਾਰ ਆ ਜਦੋਂ ਸਰਕਾਰ ਬਣੀ ਨਹੀਂ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਮਾਸਟਰ ਦੇ ਅਸੀਂ ਪੁੱਤਾਂ ਤੇ ਜਿਹੜਾ ਕਿਸਾਨ ਦਾ ਪੁੱਤ ਅੱਜ ਜਿਹੜੀ ਪਾ ਸਰਕਾਰ ਬਣਨ ਤੋਂ ਪਹਿਲਾਂ ਜਿਹੜੀ ਪਾਰਟੀ ਧਰਨਿਆ ਮੁਝਾਰਿਆਂ ਤੋਂ ਨਿਕਲੀ ਹੋਈ ਪਾਰਟੀ ਆ ਜੋ ਧਰਨਿਆ ਤੋਂ ਡਰ ਰਹੀ ਆ ਇਹ ਜਿਹੜਾ ਇਹਨਾਂ ਨੇ ਟਰਫੋਂਗ ਰੱਜ ਕੇ ਸਰਕਾਰ ਬਣਾਈ ਸੀ ਅੱਜ ਉਹਨਾਂ ਦਾ ਇਹ ਪਰਦਾ ਫੱਟ ਹੋ ਗਿਆ ਦੇਖੋ ਕਾਂਗਰਸ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੀ ਆ ਜਦੋਂ ਸਾਡੇ ਸੀਐਮ ਸਾਹਿਬ ਚੰਨੀ ਜੀ ਸੀਗੇ ਤੁਹਾਨੂੰ ਯਾਦ ਹੋਊਗਾ ਤੇ ਸਾਡੇ ਜਿਹੜੇ ਮੋਦੀ ਜੀ ਆਏ ਸੀਗੇ ਉਹਦੇ ਤੇ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦੇ ਉਹਨਾਂ ਨੇ ਮੋਦੀ ਸਾਹਿਬ ਦਾ ਕਾਫਲਾ ਰੋਕਣਾ ਮੁਨਾਸਿਬ ਸਮਝਿਆ ਬਜਾਏ ਕਰਨੇ ਤੋਂ ਕਿਸਾਨਾਂ ਨੂੰ ਉਠਾਉਣਾ ਇੱਕ ਇੱਕ ਸਟੈਂਡ ਆ ਕਾਂਗਰਸ ਪਾਰਟੀ ਦਾ ਤੇ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ ਮੈਂ ਕਿਸਾਨਾਂ ਦਾ ਪੁੱਤ ਆ ਤੇ ਉਹਦੇ ਵਿੱਚ ਜਿਹੜਾ ਅੱਜ ਜਿਹੜਾ ਇਹ ਇੱਕ ਸਿਸਟਮ ਖਰਾਬ ਕਰਤਾ ਇਹਨੇ ਪੰਜਾਬ ਦਾ ਨਸ਼ੇ ਦਿਨੋ ਦਿਨ ਵਧਦੇ ਜਾ ਰਹੇ ਨੇ ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹਨਾ ਇਹਨਾਂ ਨੇ ਇੱਕ ਮਹਿਮ ਚਲਾਈ ਯੁੱਧ ਨਸ਼ਿਆ ਵਿਰੁੱਧ ਤੇ ਮੈਂ ਕਹਿਣਾ ਚਾਹਨਾ ਅੱਜ ਯੁੱਧ ਸਾਨੂੰ ਪੰਜਾਬ ਸਰਕਾਰ ਦੇ ਵਿਰੁੱਧ ਕਰਨ ਦੀ ਲੋੜ ਆ ਅੱਜ ਯੁੱਧ ਸਾਨੂੰ ਭ੍ਰਿਸ਼ਟਾਚਾਰ ਕਰਨ ਦੇ ਵਿਰੁੱਧ ਲੋੜ ਆ ਕਿਉਂਕਿ ਇੱਕ ਬੰਦੇ ਦਾ ਤੁਸੀਂ ਆਪਣੇ ਆਪ ਹੀ ਜੱਜ ਬਣ ਕੇ ਆਪਣੇ ਆਪ ਹੀ ਵਕੀਲ ਬਣ ਕੇ ਘਰ ਟਾ ਦਿਨੇ ਹੋ ਤੇ ਜਿਹੜੇ ਉਹਦੇ ਘਰ ਦੇ ਵਿੱਚ 8-10 ਬੰਦੇ ਫੈਮਿਲੀ ਮੈਂਬਰ ਰਹਿੰਦੇ ਨੇ ਉਹਨਾਂ ਦਾ ਵਿਚਾਰਾ ਤਾਂ ਕੀ ਕਸੂਰ ਆ ਬਿਲਕੁਲ ਸਹੀ ਆ ਨਸ਼ੇ ਹਟਾਣੇ ਚਾਹੀਦੇ ਨੇ ਨਸ਼ਿਆਂ ਦੇ ਲੋਕਾਂ ਦੇ ਉੱਤੇ ਜਿਹੜੀ ਨਤ ਪਾਣੀ ਚਾਹੀਦੀ ਆ ਪਰ ਉਹਨਾਂ ਨੂੰ ਵੜ ਕੇ ਜੇਲ੍ਹ ਚ ਇਧਰ ਦੋ ਕਿਸੇ ਦਾ ਘਰ ਟਾਣਾ ਕੋਈ ਮੈਨੂੰ ਲੱਗਦਾ ਜਸਟਿਸ ਕਰਨ ਨਹੀਂ ਚਾਹ। ਚੰਡੀਗੜ੍ਹ ਦੇ ਵਿੱਚ ਮਹਿਲਾਵਾਂ ਇਹਨਾਂ ਤੋਂ ਆਪਣਾ 36000 ਰੁਪਏ ਮੰਗਣ ਗਈਆਂ ਸੀ ਕਿ 1000 ਰੁਪਏ ਮਹੀਨੇ ਦੇ ਹਿਸਾਬ ਦੇ ਨਾਲ ਫਿਰ ਉਸ ਤੋਂ ਨਾਲ ਦੀ ਨਾਲ ਅਗਲੇ ਦਿਨ ਮਹਿਲਾਵਾਂ ਕੁੱਟੀਆਂ ਇਹਨਾਂ ਦਾ ਜਿਹੜਾ ਇੱਕ ਕੁੱਤਨ ਦਾ ਰਵੱਈਆ ਇਹਨੇ ਭੁੱਲ ਗਏ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਬੜਨ ਨਹੀਂ ਦੇਣਾ ਤੇ ਪਿੰਡਾਂ ਦੇ ਵਿੱਚ ਲੋਕ ਇਹਨਾਂ ਦਾ ਕਹਾਵਤ ਨੇ ਡਲਾ ਤੋਂ ਲੜਾ ਹੁੰਦਾ ਹੈ ਪਤਾ ਨਹੀਂ ਕਿਸ ਔਰਸ ਤੋਂ ਚਲਾ ਹੁੰਦਾ ਹੈ ਇਹ ਜਿਹੜੀ ਕਹਾਵਤ ਭਗਵੰਤ ਮਾਨਤੀ ਇਹਦੇ ਤੇ ਸਿੱਧ ਹੋ ਜਾਣੀ ਆ ਬਾਰਡਰ ਕਿਸਾਨਾਂ ਨੇ ਨਹੀਂ ਰੋਕਿਆ ਕਿਸ ਆ ਜਿਹੜੀ ਦਿੱਲੀ ਦੀ ਸੈਂਟਰ ਸਰਕਾਰ ਆ ਉਹਨਾਂ ਨੇ ਬੈਰੀਕੇਡ ਲਗਾਏ ਕਿਸਾਨ ਤਾਂ ਬੈਠਣਾ ਚਾਹੁੰਦੇ ਹੀ ਨਹੀਂ ਸੀ ਕਿਸਾਨ ਤਾਂ ਦਿੱਲੀ ਚਾਰੇ ਤਗੇ ਜੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਪੰਜਾਬ ਦਿਨ ਪਰ ਦਿਨ ਕਰਜ਼ੇ ਦੇ ਵਿੱਚ ਜਾਇ ਜਾ ਰਿਹਾ ਆ ਜਿਹੜਾ ਦਰਣਾ ਲੱਗਿਆ ਤਾਂ ਇੱਕ ਸਾਲ ਤੋਂ ਹੀ ਲੱਗਿਆ ਸੀ ਉਸ ਤੋਂ ਪਹਿਲਾਂ ਹੀ ਇਹ ਪੰਜਾਬ ਸਰਕਾਰ ਨੇ ਕਰਜ਼ਾ ਲੈ ਲ ਜੇ ਜਦੋਂ ਪੰਜਾਬ ਸਰਕਾਰ ਕਰਦਾਈ ਹੋ ਰਹੀ ਆ ਇਟ ਮੀਨਸ ਕਰੋੜਾ ਨੁਕਸਾਨ ਤਾਂ ਪਹਿਲਾਂ ਹੀ ਹੋ ਰਿਹਾ ਉਹਦੇ ਵਿੱਚ ਆਪਾਂ ਆਮ ਆਦਮੀ ਉਹਦੇ ਵਿੱਚ ਆਪਾਂ ਕਿਸਾਨਾਂ ਦੇ ਉੱਤੇ ਇਹ ਗੱਲ ਨੂੰ ਮਤਲਬ ਥੋਪੀਏ ਤੇ ਮੈਨੂੰ ਲੱਗਦਾ ਸਹੀ ਗੱਲ ਨਹੀਂ ਇਹਦਾ ਕਹਿੰਦੇ ਨੇ ਵੀ ਸਾਡੇ ਜਿਹੜੇ ਆ ਸਪੀਕਰ ਸਾਹਿਬ ਨੇ ਜਿਹੜੇ ਇਹਨਾਂ ਦੇ ਤੇ ਉਹ ਕਹਿੰਦੇ ਨੇ ਸੰਧਵਾ ਸਾਹਿਬ ਉਹ ਕਹਿੰਦੇ ਨੇ ਵੀ ਸਾਡਾ ਨਸ਼ਾ ਮਤਲਬ ਜਿਹੜਾ ਆ ਰਿਹਾ ਸਾਡੇ ਇਹਨਾਂ ਕਰ ਨਸ਼ਾ ਫੈਲ ਰਿਹਾ ਤੇ ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ ਤੇ ਮੈਂ ਪੁੱਛਣਾ ਚਾਹਣਾ ਸੰਧਵਾ ਸਾਹਿਬ ਤੁਹਾਡੀ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਜਿਹੜੀਆਂ ਨੌਕਰੀਆਂ ਕੱਟੀਆਂ ਸੀ ਪੰਜਾਬ ਦੇ ਬੱਚਿਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਜਿਹ ਕਿਸ ਤਰੀਕੇ ਹੁਣ ਹੁਣ ਖੁੱਲ ਗਿਆ ਹੈ ਬਾਰਡਰ ਥੋਨੇ ਖੋਲਤਾ ਧੱਕੇ ਦੇ ਨਾਲ ਪੰਜਾਬ ਨੂੰ ਰੋਲਤਾ ਤੇ ਪੰਜਾਬ ਦੇ ਕਿਸਾਨਾਂ ਨੂੰ ਰੋਲਤਾ ਹੁਣ ਦੇਖ ਲਾਂਗੇ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੇ ਰੋਜ਼ਗਾਰ ਦੇ ਤਾਂ ਕੰਮ ਕਰਦੇ ਨੇ ਜੀ ਜਿਹੜੀ ਭਗਵੰਤ ਮਾਨ ਸਰਕਾਰ ਆ ਇੱਕ ਖੇਤਾਂ ਉਰੋਧੀ ਸਰਕਾਰ ਆ ਇਹਨਾਂ ਨੇ ਪਹਿਲਾਂ ਕਿਸਾਨਾਂ ਨੂੰ ਭਰੋਸੇ ਵਿੱਚ ਲਿਆ ਕਿਸਾਨਾਂ ਨੂੰ ਆਗੂਆਂ ਨਾਲ ਚੰਡੀਗੜ੍ਹ ਮੀਟਿੰਗ ਕਰੀ ਮੀਟਿੰਗ ਕਰਕੇ ਬੁਲਾਏ ਉਹਨਾਂ ਨੂੰ ਅਰੈਸਟ ਕੀਤਾ ਤੇ ਰਾਤ ਨੂੰ ਉਹਨਾਂ ਦੇ ਜਿਹੜੇ ਘਰ ਬਣੇ ਹੋਏ ਸੀ ਸੰਭੂ ਬਾਰਡਰ ਦੇ ਉਹਨਾਂ ਦੇ ਘਟ ਆ ਦਿੱਤੇ ਗਏ ਜਿਹੜੇ ਪੁਰਾਣੇ ਪਹਿਲਾਂ ਜੁੱਧ ਹੁੰਦੇ ਸੀ ਉਹ ਵੀ ਰਾਤ ਨੂੰ ਸੌਣ ਦਾ ਟਾਈਮ ਦਿੰਦੇ ਸੀ ਉਹ ਵੀ ਦਿਨੇ ਹਮਲਾ ਕਰਦੇ ਸੀ ਇਹੜੇ ਦਾ ਉਹਨਾਂ ਨੂੰ ਵੀ ਜਿਆਦਾ ਉਹ ਕੀਤਾ ਜਿੱਤਿਆਚਾਰ ਦੀ ਆਪ ਸਰਕਾਰ ਦੀ ਸਾਫ ਅਕਰਾ ਵਿੱਚ ਨਕੇਦੀ ਕਰਦਾ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਉਹ ਭੁੱਲਣਯੋਗ ਨਹੀਂ ਹੈ ਸਾਡੇ ਬਜ਼ੁਰਗਾਂ ਨੂੰ ਕਿਵੇਂ ਉਥੋਂ ਖਦੇੜਿਆ ਗਿਆ ਕਿਵੇਂ ਉਹਨਾਂ ਦੇ ਉੱਤੇ ਅਤਿਆਚਾਰ ਕੀਤੇ ਗਏ ਕਿਵੇਂ ਉਹਨਾਂ ਦੀਆਂ ਪੱਗਾਂ ਰੂੜੀਆਂ ਗਈਆਂ ਮੈਂ ਕੱਲ ਖੁਦ ਆਪ ਪਰਸੋਂ ਵੀ ਜਾਜਾਂ ਉਸ ਬਾਰਡਰ ਤੇ ਉਥੇ ਮਤਲਬ ਇੰਨਾ ਬੁਰਾ ਹਾਲ ਕੀਤਾ ਜਿਵੇਂ ਇਹਨਾਂ ਨੇ ਅਤਿਆਚਾਰ ਕੀਤਾ ਟੈਂਟ ਮਸ਼ੀਨਾਂ ਨਾਲ ਕਰੀਨਾ ਨਾਲ ਆਰਥੋਟੀ ਸਰਕਾਰ ਆ ਪਰ ਕਮ ਸੇ ਕਮ ਉਹ ਤੁਹਾਡੇ ਉਹ ਟੈਰਰਿਸਟ ਨਹੀਂ ਹੈਗੇ ਉਹ ਤੁਹਾਡੇ ਕਿਸਾਨ ਨੇ ਜਿਹੜੇ ਤੁਹਾਨੂੰ ਅੰਨ ਅੰਨ ਤਮਾਚੇ ਦਿੰਦੇ ਨੇ 6-6 ਮਹੀਨਿਆਂ ਦੀਆਂ ਫਸਲਾਂ ਹੁੰਦੀਆਂ ਨੇ ਉਹ ਤੁਹਾਨੂੰ ਪੈਦਾ ਕਰਦੇ ਨੇ ਅੰਨ ਤੁਹਾਡੇ ਵਾਸਤੇ ਤੁਹਾਡੇ ਪਬਲਿਕ ਵਾਸਤੇ ਸਟੋਰੇਜ ਕਰਦੇ ਨੇ ਤੇ ਤੁਸੀਂ ਤੁਸੀਂ ਉਹਨਾਂ ਨਾਲ ਆਹ ਤੇਜਾਰ ਕਰਦੇ ਹੋ ਕੀ ਉਹਨਾਂ ਦੀਆਂ ਨਜਾਇਜ਼ ਮੰਡਾਂ ਨੇ ਮੈਂ ਤੁਹਾਡੇ ਚੋਂ ਕਿਸਾਨ ਦਾ ਬੇਟਾ ਮੈਂ ਖੇਤੀ ਕਰਦਾ ਕੀ ਸਾਡੀਆਂ ਫਸਲਾਂ ਉਹਦਾ ਅਸੀਂ ਗਾਜਰਾਂ ਬੀਜੀਆਂ ਸੀਗੀਆਂ 70 ਰੁਪਏ ਚਿੱਲੋ ਸਾਡੇ ਤੋਂ ਖਰੀਦੀਆਂ ਨੇ ਮੂਰੇ ਵੇਚਦੀਆਂ ਨੇ 35-40-40 ਰੁਪਏ ਅਸੀਂ ਇਹੀ ਕਹਿੰਦੇ ਆ ਵੀ ਉਹਦੀ ਐਮਐਸਪੀ ਦੇ ਦਿਓ ਤੇ ਅਸੀਂ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਉਹ ਆਪਣੀਆਂ ਨੋਟੰਕੀਆਂ ਤੋਂ ਬਾਜ਼ ਆ ਜੇ ਕਿਸਾਨਾਂ ਨੂੰ ਜਿਵੇਂ ਉਹਨੇ ਵਾਦਾ ਕੀਤਾ ਸੀ ਨਰਿੰਦਰ ਮੋਦੀ ਨੇ ਉਹਨੇ ਕਿਹਾ ਸੀ ਤੁਹਾਡੀਆਂ ਮੰਡਾ ਮੰਡਲ ਨਹੀਂ ਮੰਨ ਲੀਆਂ ਇੱਕ ਪਾਸੇ ਉਹਨੇ ਪਿੱਠੇ ਛੁਰਾ ਮਾਰਿਆ ਕਿਸਾਨਾਂ ਦੇ ਥਾਲ ਕੇ ਅੱਜ ਤੱਕ ਉਹਨੇ ਮੁੜ ਕੇ ਮੀਟਿੰਗਾਂ ਨਹੀਂ ਰੱਖੀਆਂ ਤੇ ਮੈਂ ਕਿਸਾਨਾਂ ਨੂੰ ਕਹਿਣਾ ਇੱਕ ਇੱਕ ਨੌਜਵਾਨ ਬੱਚਾ ਸਾਡੇ ਕਿਸਾਨ ਲੀਡਰਾਂ ਨੂੰ ਕਹਿੰਦੇ ਆ ਤੁਹਾਡੇ ਨਾਲ ਅਸੀਂ ਥੜਿਆਂ ਮੋਢੇ ਨਾਲ ਮੋਢਾ ਜੋੜ ਕੇ ਤੇ ਤੁਸੀਂ ਅੱਗੇ ਲੱਗੋ ਅੱਡਵਾਹੀ ਕਰੋ ਸਾਡੀ ਅਸੀਂ ਤੁਹਾਡੇ ਪਿੱਛੇ ਆ ਤੇ ਆਪਾਂ ਇਹ ਝੰਡ ਜ਼ਰੂਰ ਦਿੱਤਾਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ